ਸਰ, ਅੱਜ ਗੁਰਦਾਸਪੁਰ ਦੇ ਹਰ ਚੌਂਕ 'ਚ ਪੁਲਿਸ ਨਜ਼ਰ ਆ ਰਹੀ ਹੈ, ਪ੍ਰਮੁੱਖ ਕਾਰਨ ਕੀ ਹੈ ਔਰ ਇਲੈਕਸ਼ਨ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਮੈਸੇਜ
ਦੇਖੋ, ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ 14 ਤਰੀਕ ਨੂੰ ਜਿਹੜਾ ਹੈਗਾ ਜ਼ਿਲ੍ਹਾ ਪਰਿਸ਼ਦ ਅਤੇ ਜਿਹੜੇ ਹੈਗੇ ਪੰਚਾਇਤ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ, ਉਹਨੂੰ ਦੇਖਦੇ ਹੋਏ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੈਗੇ। ਅੱਜ ਜਿਹੜਾ ਹੈਗਾ ਸਪੈਸ਼ਲ ਡਿਪਲੋਇਮੈਂਟ ਹੈ ਜਿਹੜਾ ਪਲਾਨ ਕੀਤਾ ਸੀਗਾ। ਅੱਜ ਫੋਰਸ ਦੀ ਬਰੀਫਿੰਗ ਵੀ ਕੀਤੀ ਹੈਗੀ ਐਂਡ ਇਹਦੇ ਚ ਮੈਂ ਤੁਹਾਨੂੰ ਦੱਸਣਾ ਚਾਹਾਂ, ਲਗਭਗ 2000 ਦੇ ਲਗਭਗ ਜਿਹੜੇ ਪੁਲਿਸ ਕਰਮਚਾਰੀ ਹੈ ਉਹ ਤੈਨਾਤ ਜਿਹੜੇ ਹੈਗੇ ਰਹਿਣਗੇ। ਸਾਡੇ ਵੱਲੋਂ ਪੂਰਾ ਜਿਹੜਾ ਹੈਗਾ ਐਫਰਟ ਜਿਹੜਾ ਹੈਗਾ ਕੀਤਾ ਗਿਆ ਹੈ ਕਿ ਫ੍ਰੀ, ਫੇਅਰ ਐਂਡ ਟ੍ਰਾਂਸਪੇਰੈਂਟ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਇਲੈਕਸ਼ਨ ਜਿਹੜਾ ਹੈ ਉਹ ਕਰਾਈਏ। ਸੋ ਅਸੀਂ ਸਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਇਲੈਕਸ਼ਨ ਹੈ ਉਹ ਮਹਾਂਪਰਵ ਹੁੰਦਾ ਹੈਗਾ, ਸਾਰੇ ਬਿਲਕੁਲ ਹੀ ਸ਼ਾਂਤੀ ਦੇ ਨਾਲ ਜਿਹੜਾ ਹੈਗਾ ਇਸ ਮਹਾਂਪੁਰਬ ਦਾ ਜਿਹੜਾ ਹੈਗਾ ਆਨੰਦ ਲੈਣ, ਆਪਣੇ ਜਿਹੜੇ VOTING right ਹੈ ਉਹਨਾਂ ਦਾ ਯੂਜ਼ ਕਰਨ ਐਂਡ ਇਹਦੇ ਲਈ ਗੁਰਦਾਸਪੁਰ ਪੁਲਿਸ ਹੈ ਉਹ ਪੂਰੀ ਤਰ੍ਹਾਂ ਪ੍ਰਤੀਬੱਧ ਹੈ।
ਸੋ ਕਿੰਨੇ ਦੇ ਕਰੀਬ ਸਰ ਜਿਹੜੇ ਪੁਲਿਸ ਕਰਮਚਾਰੀ ਇਸ ਵਕਤ ਜ਼ਿਲ੍ਹੇ 'ਚ ਤੈਨਾਤ ਨੇ?
ਲਗਭਗ 2000 ਦੇ ਲਗਭਗ ਅਸੀਂ ਪੁਲਿਸ ਕਰਮਚਾਰੀ ਹੈ ਉਹ ਜਿਹੜੇ ਹੈਗੇ ਤੈਨਾਤ ਕੀਤੇ ਗਏ।
ਸੋ ਇਸੇ ਤਰੀਕੇ ਦੀ ਜਿਹੜੀ ਚੈਕਿੰਗ ਹੈ ਲਗਾਤਾਰ ਚੱਲਦੀ ਰਹੇਗੀ?
ਦੇਖੋ, ਤੁਹਾਨੂੰ ਵੀ ਜਿੰਨਾ ਵੀ ਪਤਾ ਹੈਗਾ ਕਿ ਬੀਇੰਗ ਗੁਰਦਾਸਪੁਰ ਇੱਕ ਬਾਰਡਰ ਡਿਸਟ੍ਰਿਕਟ ਹੈਗਾ, ਅਸੀਂ ਸਾਡੇ ਵੱਲੋਂ ਜਿਹੜਾ ਹੈਗਾ ਸੈਕਿੰਡ ਲਾਈਨ ਆਫ ਡਿਫੈਂਸ ਹੈਗੀ। ਇਸ ਤੋਂ ਇਲਾਵਾ ਸਾਰੀ ERS ਹੈ, QRT, ਸਾਰੀ ਜਿਹੜੇ ਪੁਲਿਸ ਦੇ ਜਿਹੜੇ ਇੰਤਜ਼ਾਮਾਤ ਹੈ ਉਹ ਅਸੀਂ ਕੀਤੇ ਹੋਏ ਹੈਗੇ, ਸੋ that ਕਿ ਕਾਨੂੰਨ ਔਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕੀਤਾ ਜਾ ਸਕੇ ਐਂਡ ਉਹਦੇ ਲਈ ਸਾਡੇ ਵੱਲੋਂ ਜਿਹੜੇ ਹੈਗੇ ਹਰ ਉਪਰਾਲਾ ਹੈ ਉਹ ਕੀਤਾ ਜਾ ਰਿਹਾ ਹੈ।
ਠੀਕ ਹੈ ਸਰ।